ਵੱਖ-ਵੱਖ ਢੰਗਾਂ ਨਾਲ, ਵੱਖ-ਵੱਖ ਸਾਧਨਾਂ ਦੇ ਨਾਲ ਗੁਰਬਾਣੀ ਗਿਆਨ ਨੂੰ ਇਕੱਠਾ ਕਰ ਰਹੇ ਫਰੀਦਾਬਾਦ ਨਿਵਾਸੀਓ, ਸਭ ਤੋਂ ਪਹਿਲੇ ਫਤਿਹ ਦੀ ਸਾਂਝ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ਾ ਦਿੱਤਾ ਗਿਆ ਹੈ ਸਾਬਤ ਸੂਰਤ। ਪਹਿਲੀ ਗੱਲ ਸਾਨੂੰ ਇਹ ਸਮਝਣਾ ਜ਼ਰੂਰੀ ਹੈ ਕਿ ਸਾਡੇ ਜੀਵਨ ਵਿੱਚ ਜਿਹੜੀ ਵੀ ਗੱਲ ਅਸੀਂ ਕਰਦੇ ਹਾਂ ਉਹ ਧਰਮ ਹੈ ਜਾਂ ਨਹੀਂ। ਅਸੀਂ ਬਹੁਤ ਸਾਰੀਆਂ ਐਸੀਆਂ ਗੱਲਾਂ ਜਿਹੜੀਆਂ ਕੁਦਰਤੀ ਤੌਰ ਤੇ ਸਾਨੂੰ ਮੰਨਣੀਆਂ ਚਾਹੀਦੀਆਂ, ਕਬੂਲਣੀਆਂ ਚਾਹੀਦੀਆਂ, ਉਹਨਾਂ ਨੂੰ ਧਰਮ ਨਾਲ ਵੀ ਜੋੜਦੇ ਹਾਂ ਤੇ ਮੰਨਦੇ ਵੀ ਨਹੀਂ, ਫਿਰ ਵੀ ਨਹੀਂ ਮੰਨਦੇ। ਜਿਵੇਂ ਸਾਬਤ ਸੂਰਤ ਦੀ ਜਦੋਂ ਵੀ ਗੱਲ ਚੱਲਦੀ ਹੈ ਤੇ ਉਦੋਂ ਕੇਸ ਆਉਂਦੇ ਨੇ, ਵਾਲ ਆਉਂਦੇ ਨੇ। ਮਾਫੀ ਚਾਹੂੰਗਾ, ਜਿੰਨਾ ਵੀ ਹੁਣ ਤੱਕ ਮੈਨੂੰ ਸਮਝ ਆਇਆ ਜਾਂ ਮੈਂ ਸਮਝ ਪਾਇਆ, ਕੇਸ ਆ ਜਿਹੜੇ, ਵਾਲ ਆ ਜਿਹੜੇ, ਇਹ ਧਰਮ ਨਾਲ ਸੰਬੰਧਿਤ ਨਹੀਂ ਹੈ। ਮਾਫੀ ਚਾਹੂੰਗਾ, ਇਸ ਗੱਲ ਨੂੰ ਜ਼ਰਾ ਸਮਝਣਾ, ਇਹ ਵਾਲ ਧਰਮ ਨਾਲ ਸੰਬੰਧਿਤ ਨਹੀਂ। ਇਹ ਕੇਸ ਗੁਰੂ ਕੀ ਮੋਹਰ ਤਾਂ ਹਨ, ਪਰ ਕਿਸੇ ਗੁਰੂ ਨੇ ਨਹੀਂ ਲਾਏ। ਇਹ ਗੁਰੂ ਗੋਬਿੰਦ ਸਿੰਘ ਨੇ ਜਾਂ ਗੁਰੂ ਨਾਨਕ ਸਾਹਿਬ ਨੇ ਕੋਈ ਮੁੱਠੀ ਭਰੀ ਰੁੱਗ ਭਰਿਆ ਤੇ ਸਾਡੇ ਨਹੀਂ ਲਗਾਏ। ਇਸ ਗੱਲ ਨੂੰ ਜਰਾ ਸਮਝਣਾ, ਕੇਸ ਕੁਦਰਤੀ ਤੌਰ ਤੇ ਰੱਬ ਪਰਮਾਤਮਾ ਗੋਡ ਜੀ ਨੇ ਸਾਨੂੰ ਦਿੱਤੇ ਨੇ। ਜਿਵੇਂ ਕੁਦਰਤੀ ਤੌਰ ਤੇ ਸਾਡੀ ਸਰੀਰ ਦੀ ਬਣਤਰ ਬਣੀ ਹੈ, ਸਾਡੇ ਸਰੀਰ ਦੇ ਅੰਗ ਬਣੇ ਨੇ, ਸਾਡੀਆਂ ਲੱਤਾਂ ਨੇ, ਬਾਹਾਂ ਨੇ, ਹੱਥ ਨੇ, ਨੱਕ, ਕੰਨ, ਅੱਖਾਂ ਨੇ, ਉਸੇ ਤਰ੍ਹਾਂ ਹੀ ਇਹ ਵੀ ਬਾਡੀ ਦਾ ਇੱਕ ਪਾਰਟ ਹੈ, ਇੱਕ ਹਿੱਸਾ ਹੈ ਵਾਲ। ਜੇ ਰੱਬ ਨੇ ਲਾਏ ਆ, ਜੇ ਕੁਦਰਤ ਨੇ ਲਾਏ ਆ, ਜੇ ਪ੍ਰਮਾਤਮਾ ਨੇ ਲਾਏ ਆ, ਤੇ ਫਿਰ ਇਸ ਗੱਲ ਨੂੰ ਥੋੜਾ ਜਿਹਾ ਸੋਚ ਲਈਏ, ਸਮਝ ਲਈਏ, ਰੱਬ ਕਮਲਾ ਸੀ ਜਾਂ ਸਿਆਣਾ? ਰੱਬ ਕਮਲਾ ਹੈ ਜਾਂ ਅਸੀਂ ਕਮਲੇ? ਇਹ ਹੁਣ ਤੁਸੀਂ ਆਪ ਸੋਚਣਾ। ਜਾਂ ਜਿਹੜੇ ਵਾਲਾਂ ਨੂੰ ਆਪਣੀ ਬਾਡੀ ਦੇ ਨਾਲੋਂ ਅਲੱਗ ਕਰਦੇ ਨੇ ਉਹ ਸੋਚ ਲੈਣ। ਆਪਣੇ ਆਪ ਤੋਂ ਪੁੱਛਣਾ, ਕਿਸੇ ਤੋਂ ਪੁੱਛਣ ਦੱਸਣ ਦੀ ਲੋੜ ਨਹੀਂ। ਆਪਣੀ ਜ਼ਮੀਰੀ ਆਵਾਜ਼ ਨੂੰ ਸੁਣਨਾ ਹੈ ਕਿ ਇਹ ਜਿਹੜੇ ਵਾਲ ਨੇ ਮੈਨੂੰ ਕਿਹਨੇ ਲਾਏ।
ਕਿਸੇ ਗੁਰੂ ਨੇ ਲਾਏ, ਕਿਸੇ ਦੇਵੀ ਦੇਵਤੇ ਨੇ ਲਾਏ, ਜਾਂ ਕੁਦਰਤੀ ਤੌਰ ਤੇ ਪਰਮਾਤਮਾ ਦੇ ਸਿਸਟਮ ਤਹਿਤ ਸਾਡੀ ਬਾਡੀ ਤੇ ਆਏ ਨੇ? ਤੇ ਦੁਨੀਆ ਦਾ ਐਸਾ ਕੋਈ ਜੀਵ ਹਜੇ ਤੱਕ ਸਾਹਮਣੇ ਨਹੀਂ ਆਇਆ ਜਿਹਦੇ ਵਾਲ ਨਾ ਹੋਣ। A to Z ਸੱਪ ਦੇ ਵੀ ਵਾਲ ਹੁੰਦੇ ਨੇ, ਡੱਡੂ ਦੇ ਵੀ ਵਾਲ ਹੁੰਦੇ ਨੇ। ਰੱਬ ਨੇ ਜਿਹੋ ਜਿਹੀ ਬਾਡੀ ਜਿਹੋ ਜਿਹੇ ਜਾਨਵਰ ਨੂੰ, ਜਿਹੋ ਜਿਹੇ ਜੀਵ ਨੂੰ ਦਿੱਤੀ ਹੈ, ਉਸ ਦੀ ਬਾਡੀ ਦੇ ਤਾਪਮਾਨ ਦਾ ਬੈਲੈਂਸ ਬਣਾਉਣ ਵਾਸਤੇ ਓਨੇ ਓਨੇ ਵਾਲ, ਜਿੰਨੀ ਜਿੰਨੀ ਜ਼ਰੂਰਤ ਹੈਗੀ ਹੈ, ਓਨੇ ਓਨੇ ਉਹਨੂੰ ਦਿੱਤੇ ਆ, ਓਨੇ ਓਨੇ ਉਸ ਦੀ ਬਾਡੀ ਤੇ ਆਏ ਨੇ, ਕਿਉਂਕਿ ਇਹ ਵਾਲ, ਇਹ ਕੇਸ਼ ਸਾਡੀ ਬਾਡੀ ਦੇ ਤਾਪਮਾਨ ਨੂੰ ਠੀਕ ਰੱਖਦੇ ਨੇ। ਗਰਮੀ ਵਿੱਚ ਗਰਮੀ ਤੋਂ, ਸਰਦੀ ਵਿੱਚ ਸਰਦੀ ਤੋਂ ਬਚਾਉਂਦੇ ਨੇ। ਤੇ ਤੁਸੀਂ ਜਾਨਵਰਾਂ ਵੱਲ ਨਿਗਾਹ ਮਾਰ ਕੇ ਦੇਖ ਲਓ, ਕਾਂ, ਕਬੂਤਰ, ਮੱਝਾਂ, ਗਾਵਾਂ, A to Z ਸਭ ਦੇ ਵਾਲ, ਹੋਰ ਤਾਂ ਹੋਰ ਛੋਟੇ ਛੋਟੇ ਇੱਥੇ ਕਾਕਰੋਚ ਹੋਣਗੇ, ਉਹਨਾਂ ਦੇ ਵੀ ਦੋ ਦੋ ਮੁੱਛਾਂ ਹੁੰਦੀਆਂ ਨੇ। ਮੈਂ ਇਹ ਗੱਲ ਤਾਂ ਕਹਿ ਰਿਹਾ ਕਿ ਜਿਸ ਤਰ੍ਹਾਂ ਦੀ ਬਾਡੀ ਰੱਬ ਨੇ ਬਣਾਈ ਹੈ, ਉਸੇ ਤਰ੍ਹਾਂ ਦੀ ਉਸ ਦੀ ਸਾਂਭ ਸੰਭਾਲ ਦਾ ਉਸ ਦੀ ਬਾਡੀ ਦੇ ਨਾਲ ਹੀ ਪੂਰਾ ਪ੍ਰਬੰਧ ਕੀਤਾ ਹੋਇਆ। ਔਰ ਵਾਲ ਇੱਕ ਅਹਿਮ ਪਾਰਟ ਹੈ, ਔਰ ਸਭ ਤੋਂ ਜ਼ਿਆਦਾ ਵਾਲ ਸਾਡੀ ਬਾਡੀ ਵਿੱਚ ਉਸ ਜਗ੍ਹਾ ਤੇ ਹੈ ਜਿੱਥੇ ਸਭ ਤੋਂ ਜ਼ਿਆਦਾ ਨਾਜ਼ੁਕ ਅੰਗ ਹੈ। ਸਾਡੇ ਸਰੀਰ ਦਾ ਸਭ ਤੋਂ ਜ਼ਿਆਦਾ ਨਾਜ਼ੁਕ ਅੰਗ ਕਿਹੜਾ ਹੈ? ਬ੍ਰੇਨ, ਦਿਮਾਗ। ਤੇ ਦਿਮਾਗ ਦੇ ਉੱਪਰ ਸਭ ਤੋਂ ਜ਼ਿਆਦਾ ਵਾਲ ਨੇ। ਉਹਨਾਂ ਦੀ ਬ੍ਰੇਨ ਦੀ ਪ੍ਰੋਟੈਕਸ਼ਨ ਦੇ ਵਾਸਤੇ ਉਸ ਤੋਂ ਬਾਅਦ ਸਿਆਣਿਆਂ ਨੇ ਵੀ, ਗੁਰੂਆਂ ਨੇ ਵੀ ਇਹ ਪ੍ਰਬੰਧ ਕੀਤਾ ਹੈ ਕਿ ਜਿੱਥੇ ਕੇਸ ਰੱਖਿਆ ਉੱਥੇ ਦਸਤਾਰ ਸਜਾਉਣੀ ਵੀ ਲਾਜ਼ਮੀ ਕੀਤੀ ਹੈ। ਜਿੱਥੇ ਰੱਬ ਨੇ ਇਹ ਕੇਸਾਂ ਦੀ ਦਾਤ ਦਿੱਤੀ ਹੈ, ਜਿੱਥੇ ਨਾਨਕ ਸੋ ਪ੍ਰਭ ਸਿਮਰੀਐ ਤਿਸ ਦੇਹੀ ਕੋ ਪਾਲ ਦੀ ਗੱਲ ਗੁਰੂ ਸਾਹਿਬ ਨੇ ਆਖੀ ਹੈ, ਇਸ ਸਰੀਰ ਦੇ ਨਾਲ ਨਾਲ ਕੇਸਾਂ ਨੂੰ ਵੀ ਸਟੈਂਪ ਲਾਈ ਹੈ ਕਿ ਜਿਵੇਂ ਤੂੰ ਬਾਡੀ ਦੇ ਬਾਕੀ ਪਾਰਟ, ਬਾਕੀ ਹਿੱਸਿਆਂ ਨੂੰ ਸਾਂਭਦਾ ਹੈ, ਉਸੇ ਤਰ੍ਹਾਂ ਇਹ ਵਾਲ ਵੀ ਤੇਰੀ ਹੀ ਬਾਡੀ ਦਾ, ਤੇਰੇ ਸਰੀਰ ਦਾ ਹਿੱਸਾ ਹੈ, ਇਹਨਾਂ ਨੂੰ ਵੀ ਸਾਂਭਣਾ ਹੈ। ਕੇਸ਼ ਗੁਰੂ ਕੀ ਮੋਹਰ, ਗੁਰੂ ਨੇ ਮੋਹਰ ਲਾਈ ਹੈ ਕਿ ਜਿਹੜਾ ਰੱਬੀ ਅਕੀਦੇ ਨੂੰ ਮੰਨਦਾ ਹੈ, ਜਿਹੜਾ ਰੱਬੀ ਨਿਜ਼ਮਾਂ ਨੂੰ ਮੰਨਦਾ ਹੈ, ਜਿਹੜਾ ਉਸ ਸਾਈਂ ਦਾਤੇ ਦੇ ਲਾਅ ਨੂੰ ਮੰਨਦਾ ਹੈ, ਉਹਦੇ ਵਾਲ ਜਿਹੜੇ ਸਰੀਰ ਤੋਂ ਕਦੀ ਅਲੱਗ ਨਹੀਂ ਹੋਣਗੇ, ਸਟਰੈਂਥ ਹੈ। ਅਸੀਂ ਤਾਂ ਸਾਈਂ ਉਹਨਾਂ ਨੂੰ ਅੱਜ ਕੱਲ੍ਹ ਟੀਵੀ ਤੇ ਵੀ ਤੁਸੀਂ ਦੇਖਦੇ ਹੋ ਜਿਹੜੇ ਸਫਾ ਚੱਕ ਹੁੰਦੇ ਆ ਜੀ, ਇਹ ਸਾਈਂ ਹੈ ਜੀ, ਇਹ ਸੱਤਿਆ ਸਾਈਂ ਹੈ ਫਲਾਣਾ, ਸ਼ਾਇਦ ਮਾਫੀ ਚਾਹੂੰਗਾ ਮੈਂ। ਉਹ ਜਿਹੜਾ ਰੱਬ ਦੀ ਦਿੱਤੀ ਹੋਈ ਬਾਡੀ ਨੂੰ, ਸਰੀਰ ਨੂੰ ਪੂਰੀ ਤਰ੍ਹਾਂ ਨਹੀਂ ਸਾਂਭ ਸਕਦਾ, ਆਪ ਉਸ ਨਾਲ ਛੇੜਛਾੜ ਕਰਦਾ ਰਿਹਾ, ਉਹ ਸਾਈਂ ਕਾਹਦਾ? ਇਹ ਤੁਸੀਂ ਸੋਚਣਾ। ਖੈਰ, ਸਾਡੀ ਨੋਜ਼ ਅੰਦਰ ਵਾਲ ਹੈਗੇ ਨੇ, ਹਵਾ ਜਿਹੜੀ ਹੈ, ਏਅਰ ਹੈ, ਉਹ ਫਿਲਟਰ ਹੋ ਕੇ ਜਾਂਦੀ ਹੈ, ਆਕਸੀਜਨ ਸਾਡੀ ਬਾਡੀ ਅੰਦਰ ਸਾਡੇ ਵਾਸਤੇ ਨੇ। ਉਹ ਸਾਡੀਆਂ ਅੱਖਾਂ ਦੇ ਉੱਪਰ ਵੀ ਨੇ। ਔਰ ਸਾਡੀਆਂ ਭੈਣਾਂ ਤਾਂ ਇਹਨਾਂ ਤੋਂ ਵੀ ਬੜੀ ਤਕਲੀਫ ਹੋ ਜਾਂਦੀ ਹੈ ਵਿਚਾਰੀਆਂ ਨੂੰ। ਇਹ 2-4 ਗ੍ਰਾਮ ਜਿਹੜੇ ਵਾਲ ਆ, ਇਹਨਾਂ ਦਾ ਭਾਰ ਨਹੀਂ ਸਹਿਆ ਜਾਂਦਾ, ਕਿਉਂਕਿ ਫੈਸ਼ਨ ਪ੍ਰਸਤੀ ਇੰਨੀ ਜ਼ਿਆਦਾ ਅਸੀਂ ਆਪਣੇ ਦਿਮਾਗ, ਆਪਣੀ ਮੱਤ ਵਿੱਚ ਭਰ ਲਈ ਹੈ। ਉਹ ਗਲਤ ਫੈਸ਼ਨ ਪ੍ਰਸਤੀ ਸਾਡੀਆਂ ਭੈਣਾਂ ਦੇ ਦਿਮਾਗ ਵਿੱਚ ਘਰ ਕਰ ਚੁੱਕੀ ਹੈ। ਉਹ ਇਹਨਾਂ ਵਾਲਾਂ ਨਾਲ ਹੀ ਛੇੜਛਾੜ ਕਰਦੀਆਂ ਰਹਿਣਗੀਆਂ ਸੋਹਣੇ ਬਣਨ ਦੇ ਚੱਕਰ 'ਚ। ਇੱਕ ਲਾਸਟ ਮੈਂ ਬੇਨਤੀ ਇਹ ਕਰਾਂ, ਸ਼ਕਲ ਤੋਂ ਗੁਰਬਾਣੀ ਦੇ ਸਿਧਾਂਤ ਮੁਤਾਬਕ ਕੋਈ ਵੀ ਸੋਹਣਾ ਨਹੀਂ। ਗੁਰਬਾਣੀ ਸ਼ਕਲ ਦੇ ਚਿਕਨੇ ਚੋਪੜੇ ਨੂੰ, ਸ਼ਕਲ ਦੇ ਗੋਰੇਪਨ ਨੂੰ, ਚਮੜੀ ਦੇ ਗੋਰੇਪਨ ਨੂੰ ਸੋਹਣਾ ਨਹੀਂ ਕਹਿੰਦੀ, ਅਕਲ ਦੇ ਸੋਹਣੇਪਨ ਨੂੰ ਸੋਹਣਾ ਕਹਿੰਦੀ ਹੈ। ਗੁਰਬਾਣੀ ਸ਼ਕਲ ਦੀ ਗੱਲ ਨਹੀਂ, ਅਕਲ ਦੀ ਗੱਲ ਕਰਦੀ ਹੈ। ਤੇ ਜਿਹੜੇ ਲੋਕ ਅਕਲ ਦਾ ਇਸਤੇਮਾਲ ਕਰਦੇ ਆ, ਦੁਨੀਆ ਉਹਨਾਂ ਨੂੰ ਸਲਾਮਾਂ ਕਰਦੀ, ਭਾਵੇਂ ਸ਼ਕਲ ਉਹਨਾਂ ਦੀ ਦੇਖਣ ਵਾਲੀ ਵੀ ਨਹੀਂ ਹੁੰਦੀ। ਤੁਸੀਂ ਸ਼ਾਇਦ ਨੋਟ ਕੀਤਾ ਹੋਏਗਾ, ਤੁਹਾਡੇ ਨੇੜੇ ਤੇੜੇ ਕਿਸੇ ਵੀ ਸਰਕਾਰੀ ਅਹੁਦੇ ਤੇ ਜਾਂ ਕਿਸੇ ਪ੍ਰਾਈਵੇਟ ਕੰਪਨੀ ਦੇ ਵਿੱਚ ਕੋਈ ਕਿਸੇ ਦਾ ਮੂੰਹ ਵਿੰਗਾ ਹੋ ਸਕਦਾ, ਲੇਕਿਨ ਉਹ ਉਹਦਾ ਮਾਲਕ ਹੁੰਦਾ। ਕਾਲਾ ਕਲੂਟਾ ਦੇਖਣ ਨੂੰ ਜੀ ਨਹੀਂ ਕਰਦਾ, ਲੇਕਿਨ ਗੋਰੀ ਚਮੜੀ ਵਾਲੇ ਉਹਦੇ ਅੱਗੇ ਸਲਾਮ ਕਰਦੇ ਨੇ ਜਾ ਕੇ। ਅਕਲ ਸੋਹਣੀ ਹੈ ਕਿ ਸ਼ਕਲ ਸੋਹਣੀ ਹੈ? ਇਹ ਗੁਰਬਾਣੀ ਤੋਂ ਸਿੱਖਣਾ ਹੈ ਅਸੀਂ। ਤੇ ਇਹ ਸਮਝ ਉਦੋਂ ਆਏਗੀ, ਇਹ ਕੁਦਰਤ ਦਾ ਹਿੱਸਾ ਹੈ। ਸਿੱਖ ਧਰਮ ਨਾਲ ਕੋਈ ਸੰਬੰਧ ਨਹੀਂ ਵਾਲਾਂ ਦਾ, ਮਾਫੀ ਚਾਹੂੰਗਾ। ਕੇਸ ਰੱਖਣ ਵਾਲਾ ਸਿੱਖ ਨਹੀਂ ਹੈ, ਜਿਹਦੇ ਕੇਸ ਰੱਖੇ ਹੋਏ ਆ ਉਹ ਵੀ ਸਿੱਖ ਨਹੀਂ ਹੈ। ਜਿਹਨੇ ਗੁਰੂ ਦੀ ਗੱਲ ਨੂੰ ਸਿੱਖਿਆ ਹੈ ਉਹ ਸਿੱਖ ਹੈ। ਤੇ ਗੁਰੂ ਦੀ ਗੱਲ, ਗੁਰੂ ਦੀ ਸਿੱਖਿਆ ਹੀ ਸਰੀਰ ਤੋਂ ਸ਼ੁਰੂ ਹੁੰਦੀ ਹੈ ਕਿ ਇਸ ਨੂੰ ਸਾਂਭ। ਤੇ ਜਦੋਂ ਇਸ ਨੂੰ ਸਾਂਭਣ, ਸਰੀਰ ਨੂੰ ਸਾਂਭਣ ਦੀ ਗੱਲ ਆਉਂਦੀ ਹੈ ਤੇ ਉਹਦੇ ਵਿੱਚ ਇਹ ਵਾਲ ਵੀ ਹੈ, ਕੇਸ਼ ਵੀ ਹੈ। ਤੇ ਜੇ ਇਹਨਾਂ ਨੂੰ ਸਾਂਭਾਂਗੇ ਤਾਂ ਹੀ ਗੁਰੂ ਦੀ ਸਿੱਖਿਆ ਸਾਡੇ ਤੇ ਅਪਲਾਈ ਹੋਏਗੀ। ਫਸਟ ਸਟੈਪ ਇਹ ਹੈ, ਅੱਗੇ ਦੀ ਅੱਗੇ ਅਸੀਂ ਗੁਰੂ ਦੇ ਉਹ ਗਿਆਨ ਦੇ ਸਿਧਾਂਤਾਂ ਨੂੰ ਆਪਣੇ ਜੀਵਨ ਵਿੱਚ ਲਿਆ ਕੇ ਆਪਣੇ ਜੀਵਨ ਨੂੰ ਵਧੀਆ ਬਣਾਉਣਾ। ਤੇ ਜਦੋਂ ਜੀਵਨ ਵਧੀਆ ਬਣ ਗਿਆ ਤੇ ਫਿਰ ਸਾਨੂੰ ਇਹ ਮਾਈਕ ਰਾਹੀਂ, ਇਹਨਾਂ ਸਟੇਜਾਂ, ਇਹ ਪ੍ਰੋਗਰਾਮਾਂ ਰਾਹੀਂ ਦੱਸਣ ਦੀ ਲੋੜ ਨਹੀਂ ਪਏਗੀ।
ਦੂਰੋਂ ਹੀ ਲੋਕ ਦੇਖ ਕੇ ਸਾਡੇ ਤੋਂ ਸਿੱਖਿਆ ਲੈਣਗੇ, ਸਾਡੇ ਤੋਂ ਸੰਦੇਸ਼ ਲੈਣਗੇ। ਉਹ ਵੀਰ ਜੀ ਪਹਿਲਾਂ ਵੀ ਗੱਲ ਕਰ ਚੁੱਕੇ ਆ, ਰੋਲ ਮਾਡਲ ਬਣਨ ਦੀ ਲੋੜ ਹੈ, ਤੇ ਉਹ ਅਸੀਂ ਬਣਨਾ, ਕਿਸੇ ਹੋਰ ਨੇ ਨਹੀਂ ਬਣਨਾ। ਜੇ ਅਸੀਂ ਕਿਸੇ ਹੋਰ ਤੋਂ ਆਸ ਲਾਈ ਰੱਖੀ, ਫਲਾਣੀ ਕਮੇਟੀ ਵਾਲਾ ਕਰੂਗਾ ਜੀ, ਦਿੱਲੀ ਕਮੇਟੀ ਵਾਲੇ ਕੁਝ ਨਹੀਂ ਕਰਦੇ ਜੀ, SGPC ਵਾਲੇ ਕੁਝ ਨਹੀਂ ਕਰਦੇ, ਤੇ ਉਹਨਾਂ ਨੇ ਕੁਝ ਕਰਨਾ ਵੀ ਨਹੀਂ। ਮੈਂ ਮਾਫੀ ਚਾਹੂੰਗਾ, ਕਿਉਂ ਉਹਨਾਂ ਨੇ ਠੇਕਾ ਲਿਆ ਸਾਡਾ? ਸਾਡੇ ਬੱਚੇ, ਸਾਡੀ ਸਮੱਸਿਆ, ਸਾਡੀ ਪ੍ਰੋਬਲਮ, ਸਾਡਾ ਸਮਾਜ, ਸਾਡੀ ਬਾਡੀ, ਸਾਡਾ ਸਰੀਰ, ਸਾਡੀ ਸਿਹਤ, ਤੇ ਅਸੀਂ ਕਹਿੰਦੇ ਹਾਂ ਸਾਰਾ ਕੁਝ ਕਰਨ SGPC ਵਾਲੇ ਜਾਂ ਦਿੱਲੀ ਕਮੇਟੀ ਵਾਲੇ ਜਾਂ ਫਲਾਣੀ ਕਮੇਟੀ ਵਾਲੇ। ਸਾਡਾ ਕੀ ਰੋਲ ਹੈ? ਪ੍ਰੋਬਲਮ ਮੇਰੀ ਹੈ, ਸਮੱਸਿਆ ਮੇਰੀ ਹੈ, ਤੇ ਮੈਂ ਉਹਨਾਂ ਵੱਲ ਦੇਖ ਰਿਹਾ ਉਹ ਕੁਝ ਕਰਨ। ਭਾਈ ਤਾਰੂ ਸਿੰਘ ਤੋਂ ਪੁੱਛ ਲਓ, ਜਦੋਂ ਭਾਈ ਤਾਰੂ ਸਿੰਘ ਨੇ ਸ਼ਹੀਦੀ ਦਿੱਤੀ ਸੀ, ਉਦੋਂ ਕਿਹੜੀ SGPC ਸੀ, ਉਦੋਂ ਕਿਹੜੀ ਕਮੇਟੀ ਸੀ, ਉਦੋਂ ਕੌਣ ਪ੍ਰਚਾਰ ਕਰ ਰਿਹਾ ਸੀ, ਕੌਣ ਸੀ ਭਾਈ ਤਾਰੂ ਸਿੰਘ ਨੂੰ ਗਾਈਡ ਕਰਨ ਵਾਲਾ? ਪਤਾ ਹੈ ਕੌਣ ਸੀ ਭਾਈ ਤਾਰੂ ਸਿੰਘ ਨੂੰ ਗਾਈਡ ਕਰਨ ਵਾਲਾ? ਕਿਹਨੇ ਸਿਖਾਇਆ ਸੀ? ਉਹਨਾਂ ਦੀ ਮਾਂ ਨੇ। ਇਸ ਤੋਂ ਪਹਿਲਾਂ ਮਾਂ ਦਾ ਜ਼ਿਕਰ ਹੋ ਚੁੱਕਾ ਹੈ, ਔਰਤ ਦਾ ਜ਼ਿਕਰ ਹੋ ਚੁੱਕਾ ਹੈ। ਤੇ ਗੁਰਬਾਣੀ ਦੇ ਸਿਧਾਂਤ ਦੇ ਮੁਤਾਬਕ ਮਾਂ ਨੂੰ ਰੱਬ ਕਿਹਾ ਜਾਂਦਾ ਹੈ, ਰੱਬ, ਕਿਉਂਕਿ ਇਸ ਮਾਂ ਨੇ ਇਹ ਪੂਰੀ ਦੁਨੀਆ ਪੈਦਾ ਕੀਤੀ ਹੈ। ਇਸ ਔਰਤ ਨੇ, ਇਸ ਮਾਂ ਨੇ ਇਹ ਸਮਾਜ ਸਿਰਜਿਆ, ਰੱਬ ਨੇ ਨਹੀਂ। ਮਾਂ ਦੇ ਦੁਆਰਾ ਰੱਬ ਨੇ ਕਹਿ ਸਕਦੇ ਹਾਂ। ਇਹ ਪੂਰਾ ਸੰਸਾਰ ਸਿਰਜਣ ਵਾਲੀ ਔਰਤ ਹੈ। ਤੇ ਜਿਹੜੀ ਸਮੱਸਿਆ ਅੱਜ ਆ ਰਹੀ ਹੈ, ਸਭ ਤੋਂ ਅਹਿਮ ਮਾਂ ਦਾ ਰੋਲ ਬਣਦਾ ਹੈ ਕਿ ਉਸ ਸਮੱਸਿਆ ਨਾਲ ਕਿਵੇਂ ਨਜਿੱਠਿਆ ਜਾਏ। ਕਿਸੇ ਕਮੇਟੀ ਵੱਲ ਜਾਂ ਕਿਸੇ ਹੋਰ ਦੂਸਰੇ ਲੋਕਾਂ ਵੱਲ ਦੇਖਣ ਦੀ ਜ਼ਰੂਰਤ ਨਹੀਂ ਹੈ ਸਾਨੂੰ, ਅਸੀਂ ਖੁਦ ਕਰਨਾ ਹੈ। ਅੱਜ ਦੀ ਮਾਂ ਨੂੰ ਉਹ ਅੱਗੇ ਆਉਣਾ ਪੈਣਾ, ਤੇ ਮਾਂ ਦੇ ਨਾਲ ਪਿਤਾ ਦਾ ਤਾਂ ਉਸ ਤੋਂ ਵੱਧ ਕੇ ਰੋਲ ਬਣਦਾ, ਪਿਤਾ ਦਾ ਉਸ ਤੋਂ ਵੱਡਾ ਰੋਲ ਬਣਦਾ ਕਿ ਅੱਗੇ ਹੋ ਕੇ ਮੈਂ ਵੀ ਇਹ ਕੰਮ ਕਰਾਂ। ਇਹ ਗੱਲਾਂ ਕਹਿਣੀਆਂ ਛੱਡ ਦਈਏ ਜੀ, ਸਾਡੇ ਕੋਈ ਆਖੇ ਨਹੀਂ ਲੱਗਦਾ ਜੀ, ਪ੍ਰਚਾਰ ਦਾ ਅਸਰ ਨਹੀਂ ਹੁੰਦਾ। ਦਰਅਸਲ 'ਚ ਮਾਫੀ ਚਾਹਾਂਗਾ, ਪ੍ਰਚਾਰ ਕਰਨਾ ਸਾਨੂੰ ਆਇਆ ਹੀ ਨਹੀਂ। ਸਮੇਂ ਦੇ ਮੁਤਾਬਕ ਅਸੀਂ ਜੋ ਤਬਦੀਲੀਆਂ ਕਰਨੀਆਂ ਸੀ, ਤਬਦੀਲੀ ਵਾਲਾ ਢੰਗ ਅਪਣਾਉਣਾ ਸੀ, ਉਹ ਨਹੀਂ ਅਪਣਾਇਆ। ਅੱਜ ਸਾਨੂੰ ਇਲੈਕਟ੍ਰੋਨਿਕ ਮੀਡੀਆ ਜਿਹੜਾ ਇੱਕ ਸਭ ਤੋਂ ਅਹਿਮ ਤੇ ਮਹੱਤਵਪੂਰਨ ਸਾਧਨ ਹੈ, ਉਹਨੂੰ ਵਰਤਣ ਵਿੱਚ ਅਸੀਂ ਬੁਰੀ ਤਰ੍ਹਾਂ ਫੇਲ ਆ। ਮੈਂ ਕਹਿੰਦਾ 0% ਵੀ ਇਸ ਨੂੰ ਵਰਤ ਨਹੀਂ ਪਾਏ। ਉਹ ਸਭ ਤੋਂ ਸਸਤਾ, ਸੁਖਾਲਾ, ਆਰਾਮਦਾਇਕ ਤੇ ਪੂਰੇ ਵਿਸ਼ਵ ਵਿੱਚ ਮੈਸੇਜ ਦੇਣ ਵਾਲਾ ਇੱਕੋ ਇੱਕ ਹਥਿਆਰ ਹੈ ਇਲੈਕਟ੍ਰੋਨਿਕ ਮੀਡੀਆ।
ਜਿਹਨੂੰ ਅੱਜ ਨਹੀਂ ਅਸੀਂ, ਜਿਸ ਤੇ ਅਸੀਂ ਧਿਆਨ ਨਹੀਂ ਦੇ ਰਹੇ। ਸਾਡਾ ਧਿਆਨ ਲੰਗਰਾਂ ਵਿੱਚ ਹੈ, ਖੀਰਾਂ ਕੜਾਹ ਦੇ ਵਿੱਚ ਹੈ, ਗੁਰਦੁਆਰਿਆਂ ਦੀਆਂ ਬਿਲਡਿੰਗਾਂ ਵਿੱਚ ਹੈ, ਬਾਬਿਆਂ ਦੇ ਮਗਰ ਲੱਗਣ ਵਿੱਚ ਹੈ, ਜਾਂ ਆਪਣੀਆਂ ਸਮੱਸਿਆਵਾਂ ਜਿਹੜੀਆਂ ਛੋਟੀਆਂ ਮੋਟੀਆਂ ਹੁੰਦੀਆਂ, ਕਿਸੇ ਦਾ ਗੋਡਾ ਦੁਖਦਾ ਹੈ, ਕਿਸੇ ਦਾ ਸਿਰ ਦੁਖਦਾ ਹੈ, ਕੋਈ ਬਾਬੇ ਕੋਲੇ ਤੁਰਿਆ ਫਿਰਦਾ ਕਿ ਤੁਸੀਂ ਫੂਕ ਮਾਰ ਦਿਓ। ਲੇਕਿਨ ਜਿਹੜਾ ਅਹਿਮ ਮੁੱਦਾ ਸੀ, ਜਿਸ ਵਾਸਤੇ ਅਸੀਂ ਇਨਸਾਨ ਇਨਸਾਨ ਕਹਿਣ ਦੇ ਹੱਕਦਾਰ ਬਣਨਾ ਸੀ, ਉਹਨੂੰ ਅਸੀਂ ਨਹੀਂ ਛੇੜਿਆ। ਇਹ ਵੀ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਆਪਣਾ ਟਾਈਮ ਖਰਾਬ ਕਰ ਰਹੇ ਆ। ਸੋ ਮੈਂ ਸਮਾਪਤੀ ਕਰਾਂ, ਟਾਈਮ ਹੋ ਗਿਆ। ਥੋੜਾ ਜਿਹਾ ਆਪਣੇ ਆਪ ਨੂੰ ਪੁੱਛੋ ਕਿ ਅਸੀਂ ਇਨਸਾਨ ਹਾਂ ਤੇ ਕਿਉਂ? ਜਿਹੜੇ ਸਾਡੇ ਸਰੀਰ ਦੇ ਅੰਗ ਨੇ, ਉਹ ਜੇ ਸਾਡੀ ਬਾਡੀ ਤੇ ਆਏ ਨੇ, ਬਾਡੀ ਦੇ ਨਾਲ ਲੱਗੇ ਹੋਏ ਨੇ, ਤੇ ਉਹਨਾਂ ਦਾ ਕੀ ਰੋਲ ਹੈ, ਕੀ ਮਹੱਤਵ ਹੈ ਉਹਨਾਂ ਦਾ? ਸੋ ਜਿੱਥੇ ਕੇਸ ਰੱਖਣੇ ਨੇ, ਵਾਲ ਰੱਖਣੇ ਨੇ, ਰੱਬੀ ਨਿਜ਼ਮ ਦੇ ਅੰਦਰ ਰੱਖਣੇ ਨੇ, ਕਿਸੇ ਧਰਮ ਦਾ ਕਾਨੂੰਨ ਨਹੀਂ। ਵੈਸੇ ਦੁਨੀਆ ਦਾ ਐਸਾ ਕੋਈ ਧਰਮ ਨਹੀਂ ਹੈ ਜਾਂ ਧਾਰਮਿਕ ਮੁਰਸ਼ਿਦ ਨਹੀਂ ਹੈ ਜਿਹਦੇ ਵਾਲ ਨਹੀਂ ਹੈ। ਦੁਨੀਆ ਦੇ ਹਰ ਧਾਰਮਿਕ ਮੁਰਸ਼ਿਦ ਜਿਹੜਾ ਵੀ ਉਹਨਾਂ ਦਾ ਮੁੱਖ ਹੋਇਆ, ਮੇਨ ਹੋਇਆ, ਸਭ ਦੇ ਵਾਲ ਸੀ, ਕੋਈ ਵੀ ਐਸਾ ਨਹੀਂ ਹੈ। ਸੋ ਜਿੱਥੇ ਸਾਬਤ ਸੂਰਤ ਦਸਤਾਰ ਸਿਰਾਂ ਦੀ ਵੀ ਗੱਲ ਗੁਰਬਾਣੀ 'ਚ ਕੀਤੀ ਗਈ ਹੈ, ਜਿੱਥੇ ਅਸੀਂ ਇਸ ਸਰੀਰ ਨੂੰ ਪਾਲਣਾ ਹੈ, ਨਾਲ ਨਾਲ ਅਸੀਂ ਦਸਤਾਰ ਨੂੰ ਵੀ ਸਜਾਉਣਾ ਹੈ, ਕਿਉਂਕਿ ਕੇਸ਼ ਗੁਰੂ ਕੀ ਮੋਹਰ, ਜਿਹੜੀ ਸਟੈਂਪ ਹੈ, ਜਿਹੜੀ ਮੋਹਰ ਹੈ, ਇਹਨਾਂ ਨੂੰ ਸਾਂਭਣ ਦੀ ਗੱਲ ਹੈ ਤੇ ਦਸਤਾਰ ਨਾਲ ਸਾਂਭਿਆ ਜਾ ਸਕਦਾ ਹੈ। ਸਾਡਾ ਸਭ ਤੋਂ ਮੇਨ ਪਾਰਟ ਦਿਮਾਗ ਆ। ਸਾਡੀ ਬਾਡੀ ਦਾ ਹੋਰ ਕੋਈ ਵੀ ਅੰਗ ਕੱਟਿਆ ਵੱਢਿਆ ਜਾਏ ਤੇ ਦੁਬਾਰਾ ਜੁੜ ਜਾਂਦਾ, ਲੱਤ ਬਾਂਹ ਕੱਟੀ ਵੱਢੀ ਜਾਏ ਤੇ ਜੁੜ ਜਾਂਦੇ, ਲੇਕਿਨ ਅਗਰ ਦਿਮਾਗ ਤੇ ਸੱਟ ਵੱਜ ਜਾਏ ਤਾਂ ਦੁਬਾਰਾ ਰਿਪੇਅਰ ਬਹੁਤ ਮੁਸ਼ਕਲ ਹੈ, 99% ਨਹੀਂ ਹੁੰਦਾ, ਬਹੁਤ ਘੱਟ ਚਾਂਸ ਹੈ। ਸੋ ਇਸ ਦਿਮਾਗ ਦੀ ਰੱਖਿਆ ਵਾਸਤੇ ਜੇ ਰੱਬ ਨੇ ਕੇਸ਼ ਲਾਏ ਆ, ਵਾਲ ਲਾਏ ਆ, ਤੇ ਗੁਰੂ ਸਾਹਿਬ ਨੇ ਦਸਤਾਰ ਬੰਨਣ ਵਾਸਤੇ, ਆਪ ਬੰਨੀ ਵੀ ਹੈ ਤੇ ਬੰਨਣ ਵਾਸਤੇ ਵੀ ਆਖਿਆ ਕਿ ਇਸ ਦਿਮਾਗ ਨੂੰ ਠੀਕ ਰੱਖਿਆ ਜਾ ਸਕੇ। ਹੋਰ ਇਹ ਨਹੀਂ ਆ ਮੈਂ ਦਸਤਾਰ ਸਜਾ ਲਈ ਸਰਦਾਰ, ਮੈਂ ਵਾਲ ਰੱਖ ਲਏ ਤੇ ਸਰਦਾਰ ਆ। ਦਸਤਾਰ ਬੰਨਣ ਨਾਲ ਸਰਦਾਰ ਹੋ ਗਿਆ ਤੇ ਫਿਰ ਤਾਂ ਕਹਾਣੀ ਖਤਮ ਹੈ। ਜਿਹਦੇ ਮਰਜ਼ੀ ਸਿਰ ਤੇ ਵਾਲ ਰਖਾ ਦਿਓ, ਦਸਤਾਰ ਬਣਾ ਦਿਓ, ਉਹ ਸਰਦਾਰ ਹੈ। ਨਹੀਂ, ਵਾਲ ਰੱਖਣਾ, ਦਸਤਾਰ ਸਜਾਉਣਾ ਵੀ ਸਰਦਾਰ ਨਹੀਂ ਹੈ, ਬਟ ਦਿਮਾਗ ਵਿੱਚ ਜਿਸ ਕਰਕੇ ਕੇਸ ਰੱਖਣੇ ਨੇ, ਜਿਸ ਕਾਰਨ ਕਰਕੇ ਦਸਤਾਰ ਸਜਾਉਣੀ ਹੈ, ਇਸ ਦਿਮਾਗ ਨੂੰ ਸਾਂਭਣ ਵਾਸਤੇ ਤੇ ਇਸ ਦਿਮਾਗ ਵਿੱਚ ਬਾਣੀ ਪਾਉਣੀ ਹੈ, ਇਸ ਕਰਕੇ ਵਾਲ ਰੱਖਣੇ ਹੈ ਤੇ ਦਸਤਾਰ ਸਜਾਉਣੀ ਕਿ ਸਾਡਾ ਇਹ ਬ੍ਰੇਨ ਮਜ਼ਬੂਤ ਰਵੇ, ਵੋਕੈਬਲਰੀ ਬਣੇ, ਰੱਬੀ ਗੁਣਾਂ ਦਾ ਗਿਆਨ ਇਸ ਵਿੱਚ ਵੱਧ ਤੋਂ ਵੱਧ ਰੱਖਿਆ ਜਾ ਸਕੇ, ਇਸ ਕਰਕੇ ਵਾਲ ਰੱਖਣੇ ਆ।
ਤੇ ਦਸਤਾਰ ਸਜਾਉਣੀ ਹੈ, ਇਸ ਸਿਰ ਨੂੰ, ਇਸ ਦਿਮਾਗ ਨੂੰ ਸਾਂਭਣ ਵਾਸਤੇ। ਸੋ ਮੈਂ ਅੰਤ ਵਿੱਚ ਇੱਕ ਭੁਲੇਖਾ ਜਿਹੜਾ ਆਮ ਹੀ ਲੋਕਾਂ ਵਿੱਚ ਪਾਇਆ ਜਾਂਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਤਾਂ ਜੀ ਹਿੰਦੂਆਂ ਭਗਤਾਂ ਦੀ, ਮੁਸਲਮਾਨ ਸੂਫੀ ਭਗਤਾਂ ਦੀ ਵੀ ਬਾਣੀ ਦਰਜ ਹੈ। ਮੈਂ ਅੰਤ ਵਿੱਚ ਇਹ ਕਵਾਂਗਾ, ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਪੁੱਛ ਲਵੋ, ਤੁਹਾਡੇ ਸਾਹਮਣੇ ਸ਼ਾਇਦ ਪੰਕਤੀ ਆ ਰਹੀ, ਹਿੰਦੂ ਅੰਨਾ, ਅੱਗੇ ਕੀ ਲਿਖਿਆ ਜੀ? ਤੁਰਕੂ ਕਾਣਾ। ਹੁਣ ਇਹ ਤੁਸੀਂ ਸੋਚੋ ਕਿ ਜਿਨ੍ਹਾਂ ਨੂੰ ਅੰਨੇ ਤੇ ਕਾਣੇ ਲਿਖਿਆ ਗਿਆ, ਕੀ ਗੁਰੂ ਗ੍ਰੰਥ ਸਾਹਿਬ ਅੰਨਿਆਂ ਤੇ ਕਾਣਿਆਂ ਦੀ ਬਾਣੀ ਲਿਖੀ ਹੈ? ਮੈਂ ਨਹੀਂ ਕਹਿ ਰਿਹਾ, ਤੁਹਾਡੇ ਸਾਹਮਣੇ ਪੰਕਤੀ ਹੈ ਜੀ 875 ਨੰਬਰ ਅੰਕ, 875, ਹਿੰਦੂ ਅੰਨਾ ਤੁਰਕੂ ਕਾਣਾ। ਗੁਰੂ ਗ੍ਰੰਥ ਸਾਹਿਬ ਵਿੱਚ ਅੰਨਿਆਂ ਤੇ ਕਾਣਿਆਂ ਦੀ ਕੋਈ ਰਚਨਾ ਨਹੀਂ ਦੇ। ਗੁਰੂ ਗ੍ਰੰਥ ਸਾਹਿਬ ਵਿੱਚ ਕਿਸੇ ਧਰਮ ਨਾਲ ਸੰਬੰਧਿਤ ਕਿਸੇ ਵਿਅਕਤੀ ਦੀ ਕੋਈ ਰਚਨਾ ਨਹੀਂ ਦੇ। ਸਿੱਖ ਧਰਮ ਨਾਲ ਸੰਬੰਧਿਤ ਵੀ, ਵੈਸੇ ਧਰਮ ਦੀ ਜਦੋਂ ਗੱਲ ਆਉਂਦੀ ਹੈ ਵਿਸ਼ਾ ਲੰਮਾ ਹੋ ਜਾਏਗਾ, ਧਰਮ ਸਿਰਫ ਇੱਕੋ ਹੀ ਹੈ, ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ, ਇਸ ਤੋਂ ਬਿਨਾਂ ਹੋਰ ਕੋਈ ਧਰਮ ਨਹੀਂ। ਇਨਸਾਨੀਅਤ ਦਾ ਧਰਮ, ਜਿਹੜਾ ਧਰਮ ਗੁਰੂ ਨਾਨਕ ਸਾਹਿਬ ਜੀ ਨੇ ਸ਼ੁਰੂ ਕੀਤਾ ਸੀ, ਜਿਹੜਾ ਧਰਮ ਭਗਤ ਰਵਿਦਾਸ ਜੀ, ਕਬੀਰ ਸਾਹਿਬ ਜੀ ਨੇ ਸ਼ੁਰੂ ਕੀਤਾ ਸੀ, ਤੇ ਉਹ ਕਿਸੇ ਹੋਰ ਧਰਮ ਨੂੰ ਨਹੀਂ ਸੀ ਮੰਨਦੇ, ਸਿਰਫ ਨਿਰੰਕਾਰੀ ਇਨਸਾਨੀਅਤ ਧਰਮ ਨੂੰ ਮੰਨਦੇ ਸੀ। ਤੇ ਨਿਰੰਕਾਰੀ ਨਿਯਮਾਂ ਨੂੰ ਮੰਨਣ ਵਾਲਿਆਂ ਦੀ ਰਚਨਾ ਗੁਰੂ ਗ੍ਰੰਥ ਸਾਹਿਬ 'ਚ, ਹੋਰ ਕਿਸੇ ਧਰਮ ਨਾਲ ਸੰਬੰਧਿਤ ਰਚਨਾ ਗੁਰੂ ਗ੍ਰੰਥ ਸਾਹਿਬ 'ਚ ਨਹੀਂ। ਸੋ ਖੈਰ, ਅਸੀਂ ਇਹਨਾਂ ਜਿੱਥੇ ਅੱਖਾਂ ਨੂੰ ਖੋਲ ਕੇ ਰੱਖਣਾ, ਇਸ ਦਿਮਾਗ ਨੂੰ ਖੋਲ ਕੇ ਗੁਰਬਾਣੀ ਦੀ ਵਿਚਾਰ ਆਪ ਕਰਨੀ ਹੈ, ਆਪ ਸੁਣ ਜਿਹਦੇ ਤੋਂ ਮਰਜ਼ੀ ਲਓ, ਲੇਕਿਨ ਗੁਰਬਾਣੀ ਦੇ ਕਸਵੱਟੀ ਤੇ ਉਹਨੂੰ ਪਰਖ ਵੀ ਲਓ ਕਿ ਜਿਹੜਾ ਬੰਦਾ ਬੋਲ ਕੇ ਗਿਆ ਹੈ, ਜਿਹੜਾ ਵਿਅਕਤੀ ਬੋਲ ਕੇ ਗਿਆ, ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਿਉਂਕਿ ਉਹ ਬੋਲ, ਉਹ ਬਾਣੀ, ਉਹ ਉਪਦੇਸ਼ ਸਾਡੇ ਜੀਵਨ ਵਿੱਚ ਆਉਣੇ ਚਾਹੀਦੇ, ਤੇ ਜੀਵਨ ਵਿੱਚ ਉਦੋਂ ਆਉਣੇ ਚਾਹੀਦੇ ਜਦੋਂ ਬਿਲਕੁਲ ਸਪਸ਼ਟ ਹੋ ਜਾਏ, ਜਦੋਂ ਬਿਲਕੁਲ ਸਾਹਮਣੇ ਆ ਜਾਏ ਗੱਲ। ਸੋ ਆਓ ਇੰਨੀ ਕੁ ਵਿਚਾਰ ਕਰਦਿਆਂ ਮੈਂ ਖਿਮਾ ਦਾ ਜਾਚਕ ਹਾਂ। ਕਿਸੇ ਨੂੰ ਵੀ ਕੋਈ ਚੀਜ਼ ਗਲਤ ਲੱਗੀ ਹੋਵੇ ਤਾਂ ਮੈਨੂੰ ਬਾਅਦ ਚ ਦੱਸ ਦੇਣਾ, ਤਾਂ ਜੋ ਮੈਂ ਉਸ ਨੂੰ ਸੁਧਾਰ ਸਕਾਂ। ਵਾਹਿਗੁਰੂ ਜੀ ਕਾ ਖਾਲਸਾ।